ਪੁੱਤ, ਤੈਨੂੰ ਸੰਦੀਪ ਨੇ ਕਿਹਾ ਸੀ?
ਆਹੋ ਮੰਮੀ, ਮੈਨੂੰ ਉਹਨੇ ਦੀਦੀ ਨੇ ਕਿਹਾ ਸੀ। ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਦੀਦੀ ਆਹ ਚਾਹ ਵਾਲੇ ਮਸਾਲੇ ਦਾ ਨਹੀਂ ਪਤਾ ਲੱਗਣ ਦਿਆ ਤੇ ਮੈਨੂੰ ਦੱਸੀ ਕਿਹੜਾ ਪਾਉਣਾ ਵਾ। ਉਹਨੇ ਮੈਨੂੰ ਏਡੀ ਕੁ ਡੱਬੀ ਉਹਦੇ ਵਿੱਚ ਸੀ, ਉਹ ਫਿਰ ਮੈਂ ਪਾਤਾ ਉਹਦੇ ਵਿੱਚ।
ਕੋਈ ਗੱਲ ਨਹੀਂ, ਕਿਸੇ ਦਿਨ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਹੀ ਜਾਣਾ।
ਹੈਂ, ਸੱਚੀ?
ਤੇ ਹੋਰ।
ਹਾਂ, ਮੈਂ ਤੇ ਅੱਗੇ ਹੀ ਕਹਿਣ ਡਈ ਸੀ ਵੀ ਰੁਪਿੰਦਰ ਚਾਹ ਬਣਾਵੇ ਤੇ ਸਵਾਦ ਨਾ ਬਣੇ ਭਲਾ।
ਉਹ ਬੜੀ ਸਵਾਦ ਬਣੀ ਤੇ ਪਰ ਇਹ ਗਲਤੀ ਕਰ ਗਈ ਨਾ, ਮੇਰੇ ਜੋਗੀ ਨੀ ਨਾ ਬਣਾਈ।
ਬਣਾਵਾਂ ਨਾ ਤੁਹਾਡੇ ਵਾਸਤੇ, ਲਿਆਵਾਂ ਬਣਾ ਕੇ?
ਉਹ ਨਹੀਂ, ਹੁਣ ਤਾਂ ਨਹੀਂ ਮੈਂ ਪੀਣੀ, ਮੈਂ ਪਾਣੀ ਧਾਣੀ ਪੀ ਲਿਆ ਵਾ।
ਉਹ ਭਰਾਵਾ, ਗੁੱਸਾ ਨਾ ਕਰ ਲਈ, ਵੇਲਾ ਪਾ ਕੇ ਜਾਣੀ ਤੇ।
ਉਹ ਨਹੀਂ ਨਹੀਂ, ਉਹ ਮੈਨੂੰ ਚੇਤਾ ਭੁੱਲ ਗਿਆ, ਉੱਥੇ ਹੀ ਮੈਂ ਲਾਉਣੀ ਸੀ ਜਾ ਕੇ।
ਚੱਲ ਠੀਕ ਆ, ਦੇ ਗਿਆ ਫਿਰ ਵੀ ਠੀਕ ਆ।
ਆਹੋ, ਚਲੋ। ਮੈਂ ਆ ਗਿਆ ਦੇ ਕੇ।
ਉਹਦੀ ਮੰਮੀ ਸਾਹਮਣੇ ਕਿਸੇ ਨੇ ਕੋ ਕਿਹਾ ਤੇ ਨਹੀਂ?
ਉਹ ਨਹੀਂ ਨਹੀਂ, ਕਹਿਣਾ ਉਹਨੂੰ ਕੀ ਸੀ, ਕੁਝ ਨਹੀਂ ਕਿਹਾ ਕਿਸੇ ਨੇ ਵੀ।
ਸਮਝ ਮਾਸਾ ਨਹੀਂ ਹੈਗੀ ਇਹਨੂੰ ਕਿ ਕੀ ਚਾਹ ਚ ਪਾਉਣਾ, ਕੀ ਨਹੀਂ ਪਾਉਣਾ।
ਰੁਪਿੰਦਰ, ਤੂੰ ਚੜ ਕੇ ਬਹਿ ਗਈ ਪਹਿਲਾਂ ਹੀ।
ਆਹ ਤੇ ਚਲੋ ਆਊਗਾ ਨਹੀਂ ਤਾਂ ਚੱਲੀਏ ਕਿ ਦੱਸ। ਐਨਕ ਨਹੀਂ ਲੈਂਦੀ ਮੇਰੀ? ਹੋਰ ਮਾਸੀ ਸੁਣਾ, ਕਿੱਦਾਂ, ਠੀਕ ਠਾਕ ਵਾ? ਆਈਆਂ ਸਾਫ ਸਫਾਈ ਕਰਨ ਆਈਆਂ ਹੀ ਹੋਏ ਤੇ ਦੱਸ ਚਾਹ ਨਹੀਂ ਤੇਰੇ ਜੋਗੀ ਬਣਾਉਣ ਦੀਆਂ। ਆਖਾਂ ਦੀਆਂ ਵੀ ਚਾਹ ਬਣਾ ਕੇ ਲਿਆ ਤੇ ਦੱਸ ਜੇ ਕਹਿ ਹੀ ਦਿੱਤਾ ਵਾ ਤੇ।